ਬਾਈ, ਤੁਹਾਨੂੰ ਇੱਕ ਘਟਨਾ ਦਿਖਾਉਣ ਲੱਗਿਆ ਮਾਨਸਾ ਜ਼ਿਲ੍ਹੇ ਦੇ ਪਿੰਡ ਹਾਕਮ ਵਾਲੇ ਦੀ। ਆ ਤੁਸੀਂ ਜਿਹੜੇ ਵੀਡੀਓ 'ਚ ਦੇਖ ਰਹੇ ਹੋਗੇ, ਜੀਰੀ ਦੇ ਰੰਗ ਬਦਲਿਆ ਪਿਆ ਹੈਗਾ, ਸੁੱਕੀ ਸੁੱਕੀ ਲੱਗ ਰਹੀ ਹੈ। ਇਹ ਦੇਖੋ, ਲੋਕਾਂ ਦੀ ਨਾ ਇੱਕ ਈਰਖਾ ਗਈ ਕਿਸੇ ਦੇ ਪ੍ਰਤੀ, ਕਿਸੇ ਦਾ ਮਾੜਾ ਕਰਨ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਤੇ ਅੱਜ ਰਾਤ ਨੂੰ ਕੋਈ ਕੱਖਾਂ ਵਾਲੀ ਸਪਰੇਅ ਮਾਰ ਗਿਆ ਜੀਰੀ ਤੇ, ਤੇ ਜੀਰੀ ਤੇ ਸਪਰੇਅ ਮਾਰ ਗਿਆ। ਉਹ ਸੋਚਦਾ ਵੀ ਚਲ ਮੈਂ ਨੁਕਸਾਨ ਕਰਤਾ, ਪਰ ਉਹ ਇਨਸਾਨ ਨੂੰ ਇਹ ਨਹੀਂ ਪਤਾ ਵੀ ਇਹਦਾ ਨਤੀਜਾ ਕਿਤੇ ਨਾ ਕਿਤੇ ਭੁਗਤਣਾ ਪਊਗਾ। ਕਿਸੇ ਦਾ ਨੁਕਸਾਨ ਕਰਕੇ ਕੋਈ ਖੁਦ ਅੱਗੇ ਨਹੀਂ ਜਾ ਸਕਦਾ। ਕਿਸੇ ਦਾ ਨੁਕਸਾਨ ਕਰ ਸਕਦਾ, ਉਹਨੂੰ ਥੋੜਾ ਬਹੁਤਾ ਪਿੱਛੇ ਕਰ ਸਕਦਾ, ਪਰ ਉਹਨੂੰ ਆਪਦੇ ਲੇਖੇ ਆਪ ਦੇਣੇ ਪੈਣਗੇ। ਤੇ ਦੇਖ ਲਓ ਹੁਣ ਇਹਦੇ ਜੀਰੀ ਤੇ ਸਪਰੇਅ ਮਾਰ ਗਿਆ, ਢੋਲੀ 'ਚ ਪਾਈ, ਦੋ ਗੇੜੇ ਦਿੱਤੇ, ਇੱਧਰ ਦਿੱਤੇ, ਉੱਧਰ ਦਿੱਤੇ। ਚਲੋ ਜੀਰੀ ਦਾ ਨੁਕਸਾਨ ਹੋ ਗਿਆ, ਕੋਈ ਚੱਕਰ ਨਹੀਂ, ਰੱਬ ਇਹਨੂੰ ਹੋਰ ਦੇਊਗਾ। ਪਰ ਜਿਹੜੇ ਬੰਦੇ ਨੇ ਇਹ ਕੀਤਾ, ਉਹਦੀ ਇੰਨੀ ਕੁ ਘਟੀਆ ਕਰਤੂਤ ਆ ਨਾ, ਉਹ ਇਨਸਾਨ ਬਾਰੇ ਜਿੰਨੀਆਂ ਲਾਹਨਤਾਂ ਪਾਈਆਂ ਜਾਣ ਉਨੀਆਂ ਘੱਟ ਨੇ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸੇ ਗਰੀਬ ਕਿਸਾਨ ਦਾ ਨੁਕਸਾਨ ਕਰਕੇ ਉਹਨੇ ਆਪਦੇ ਖਾਤੇ 'ਚ ਪੈਸੇ ਪਵਾ ਲਏ, ਕੀ ਕੀ ਹੋਰ ਮਿਲਿਆ ਉਹਨੂੰ? ਇਹ ਦੇਖੋ ਬਾਈ, ਤੁਸੀਂ ਵੀ ਇਹਨੂੰ ਲਾਹਨਤਾਂ ਪਾਓ ਤਾਂ ਬੰਦੇ ਨੂੰ ਪਤਾ ਲੱਗੇ ਵੀ ਯਾਰ ਕਿਸੇ ਨਾਲ ਮਾੜਾ ਕਰਨ ਦੀ ਕੀ ਬਦਦੁਆ ਹੁੰਦੀ ਹੈ। ਤੇ ਵੀਡੀਓ ਨੂੰ ਥੋੜਾ ਅੱਗੇ ਸ਼ੇਅਰ ਕਰੋ ਤਾਂ ਜੋ ਬੰਦੇ ਨੂੰ ਪਤਾ ਲੱਗੇ ਵੀ ਉਹਦੇ ਤੱਕ ਵੀਡੀਓ ਜਾਏ ਵੀ ਲੋਕ ਮੈਨੂੰ ਕਿੰਨੀਆਂ ਕੁ ਲਾਹਨਤਾਂ ਪਾ ਰਹੇ ਨੇ। ਕਮੈਂਟਾਂ 'ਚ ਉਹਨੂੰ ਪੂਰੀਆਂ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ, ਫਿਰ ਪਤਾ ਲੱਗਣਾ ਚਾਹੀਦਾ ਵੀ ਉਹ ਯਾਰ ਇਨਸਾਨ ਨੇ ਕਿੰਨਾ ਕੁ ਮਾੜਾ ਕੀਤਾ। ਪਰ ਰੱਬ ਉਹਦੇ ਨਾਲ ਮਾੜਾ ਕਰੂਗਾ, ਰੱਬ ਸਭ ਦਾ ਦੇਖਦਾ, ਸਭ ਦੀ ਸੁਣਦਾ।